ਸਤਿ ਸ਼੍ਰੀ ਅਕਾਲ ਸਭ ਨੂੰ। ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਲੜਕੀਆਂ ਦੇ ਖਾਸ ਰਿਸ਼ਤੇ। ਔਰ ਅੱਜ ਦੀ ਇਹ ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਪ੍ਰੋਫਾਈਲਸ ਆ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਫਰਸਟ ਪ੍ਰੋਫਾਈਲ ਹੈ ਵੈਲ ਸੈਟਲ ਫੈਮਿਲੀ ਤੋਂ, ਨਿਊਜ਼ੀਲੈਂਡ ਵਿੱਚ ਪੀਆਰ ਲੜਕੀ, ਜਿਹੜੀ ਨਿਊਜ਼ੀਲੈਂਡ ਵਿੱਚ ਗਵਰਨਮੈਂਟ ਜੌਬ ਕਰਦੀ ਹੈ। 1992 ਦਾ ਬਰਥ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ medical degree in New Zealand। Caste ਹੈ ਇਹਨਾਂ ਦੀ ਜੱਟ ਸਿੱਖ ਔਰ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਵੈਲ ਸੈਟਲ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ, ਜਿਹੜਾ ਇੰਜੀਨੀਅਰ ਜਾਂ ਕੋਈ ਡਿਗਰੀ ਹੋਲਡਰ ਹੋਵੇ ਔਰ ਸੋਹਣਾ ਸੁਨੱਖਾ ਹੋਵੇ, ਜਿਸ ਦੀ ਉਮਰ 27 ਤੋਂ ਲੈ ਕੇ 33 ਸਾਲ ਵਿਚਕਾਰ ਹੋਵੇ। ਔਰ ਫੈਮਿਲੀ ਦਾ ਫੋਨ ਨੰਬਰ ਹੈ 90412 23961, 9041223961। ਨੈਕਸਟ ਹੈ ਜੀ ਕੈਨੇਡਾ ਦੇ ਵਿੱਚ ਪੀਆਰ ਲੜਕੀ, ਜਿਹੜੀ ਬਰੈਂਪਟਨ ਸਿਟੀ ਵਿੱਚ ਰਹਿੰਦੀ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, 5 ਫੁੱਟ 6 ਇੰਚ ਹਾਈਟ ਹੈ, 1990 ਦਾ ਬਰਥ ਹੈ ਔਰ ਜ਼ਿਲ੍ਹਾ ਹੈ ਇਹਨਾਂ ਦਾ ਲੁਧਿਆਣਾ। ਲੜਕੀ ਦੀ ਕੁਆਲੀਫਿਕੇਸ਼ਨ ਹੈ MCA, Master of Computer Application, ਔਰ IT post graduation diploma ਕੀਤਾ ਹੈ ਕੈਨੇਡਾ ਤੋਂ। ਹੁਣ ਲੜਕੀ IT company ਦੇ ਵਿੱਚ ਵਧੀਆ ਜੌਬ ਕਰਦੀ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਵੀ ਕੈਨੇਡਾ ਦੇ ਵਿੱਚ ਪੀਆਰ ਹੈ। ਔਰ ਇਹਨਾਂ ਨੂੰ ਜੱਟ ਸਿੱਖ ਫੈਮਿਲੀ ਤੋਂ ਕੈਨੇਡਾ ਵਿੱਚ ਪੀਆਰ ਜਾਂ ਫਿਰ ਸਿਟੀਜ਼ਨ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਨਸ਼ਾ ਰਹਿਤ ਹੋਵੇ ਔਰ ਜੇਕਰ ਲੜਕਾ ਤਲਾਕਸ਼ੁਦਾ ਹੋਵੇ ਤਾਂ ਬਿਨਾਂ ਬੱਚੇ ਤੋਂ ਹੋਵੇ, ਕਿਉਂਕਿ ਲੜਕੀ ਬੇਕਸੂਰ ਥੋੜ੍ਹਾ ਸਮਾਂ ਤਲਾਕ ਹੋਇਆ ਹੈ ਔਰ ਲੜਕੀ ਕੋਲ ਕੋਈ ਵੀ ਬੱਚਾ ਨਹੀਂ ਹੈ। ਇੰਡੀਆ ਤੋਂ ਇਹਨਾਂ ਨੂੰ ਰਿਸ਼ਤਾ ਨਹੀਂ ਚਾਹੀਦਾ ਹੈ, ਇਸ ਲਈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ। ਸਿਰਫ ਜਿਹੜੇ ਲੜਕੇ ਕੈਨੇਡਾ ਦੇ ਵਿੱਚ ਪੀਆਰ ਜਾਂ ਸਿਟੀਜ਼ਨ ਨੇ, ਉਹੀ ਇਹਨਾਂ ਦੇ ਨਾਲ ਸੰਪਰਕ ਕਰਨ ਔਰ ਲੁਧਿਆਣਾ ਜ਼ਿਲ੍ਹਾ ਜਾਂ ਇਸ ਦੇ ਨਾਲ ਲੱਗਦੇ ਇਲਾਕੇ ਵਾਲੇ ਹੀ ਇਹਨਾਂ ਨੂੰ ਕੰਟੈਕਟ ਕਰਨ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 98155 67290, 9815567290। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, 1995 ਦਾ ਬਰਥ, 5 ਫੁੱਟ 1 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਇੰਡੀਆ ਤੋਂ ਔਰ ਐਮਬੀਏ ਯੂਕੇ ਤੋਂ। ਔਰ ਲੜਕੀ ਦੇ ਕੋਲ ਯੂਕੇ ਦਾ 5 ਸਾਲ ਦਾ ਵਰਕ ਪਰਮਿਟ ਹੈ। ਇਸ ਟਾਈਮ ਲੜਕੀ ਯੂਕੇ ਵਿੱਚ ਹੀ ਹੈ ਔਰ ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਯੂਕੇ ਵਿੱਚ ਵਰਕ ਪਰਮਿਟ ਤੇ ਜਾਂ ਫਿਰ ਪੀਆਰ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਸਮਰਾਲਾ ਏਰੀਆ ਤੋਂ, ਨੀਅਰ ਲੁਧਿਆਣਾ। ਔਰ ਇਹਨਾਂ ਦਾ ਸੰਪਰਕ ਨੰਬਰ ਹੈ +44 7867035850।
ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ, ਆਰਐਨ ਨਰਸ ਹੈ ਰਜਿਸਟਰਡ, ਬੀਐਸਸੀ ਨਰਸਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਹੈ। 1996 ਦਾ ਬਰਥ, 5 ਫੁੱਟ 4 ਇੰਚ ਹਾਈਟ ਔਰ ਲੜਕਾ ਇਹਨਾਂ ਨੂੰ ਕਟਿੰਗ ਵਾਲਾ ਚਾਹੀਦਾ ਹੈ ਜਿਹੜਾ ਕੈਨੇਡਾ ਦੇ ਵਿੱਚ ਹੋਵੇ। ਗੁਰਦਾਸਪੁਰ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ 9417834082, 9417834082। ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ, ਉਮਰ ਹੈ ਇਹਨਾਂ ਦੀ 31 ਸਾਲ, 10th class ਪਾਸ ਨੇ, 5 ਫੁੱਟ 7 ਇੰਚ ਹਾਈਟ। ਲੜਕੀ ਦਾ ਡਾਈਵੋਰਸ ਹੋਇਆ ਹੈ ਔਰ ਇੱਕ ਬੇਟੀ ਹੈ 4 ਸਾਲ ਦੀ ਔਰ ਅੰਮ੍ਰਿਤਧਾਰੀ ਔਰ ਨਸ਼ੇ ਰਹਿਤ ਲੜਕੇ ਨੂੰ ਪਹਿਲ ਹੈ। ਲੜਕਾ ਵਧੀਆ ਬਿਜ਼ਨਸ ਕਰਦਾ ਹੋਵੇ ਜਾਂ ਜੌਬ ਤੇ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਸਮਰਾਲਾ ਏਰੀਆ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ 83601 08335, 8360108335। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸੰਪਰਕ ਕਰਨ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। 1990 ਦਾ ਬਰਥ ਹੈ ਲੜਕੀ ਦਾ, ਅਨਮੈਰਿਡ ਹੈ, 5 ਫੁੱਟ ਹਾਈਟ ਹੈ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਇਹਨਾਂ ਦੀ ਐਸਸੀ। ਲੜਕਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨਆਰਆਈ ਚਾਹੀਦਾ ਹੈ ਜਿਹੜਾ ਇਟਲੀ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਕਿਸੇ ਹੋਰ ਯੂਰਪ ਕੰਟਰੀ ਵਿੱਚ ਹੋਵੇ। ਜਾਤੀ ਬੰਧਨ ਕੋਈ ਨਹੀਂ ਹੈ ਔਰ ਸਿੰਪਲ ਮੈਰਿਜ ਕਰਨੀ ਹੈ ਇਹਨਾਂ ਨੇ। ਜਲੰਧਰ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ 90417 18507, 9041718507। ਨੈਕਸਟ ਹੈ ਅਰੋੜਾ ਖੱਤਰੀ ਚੋਪੜਾ ਕਾਸਟ ਦੀ ਲੜਕੀ, ਜਿਹੜੀ ਕੰਪਨੀ ਦੇ ਵਿੱਚ ਡਾਇਰੈਕਟਰ ਹੈ ਔਰ 18 ਤੋਂ 23 ਲੱਖ ਰੁਪਏ ਸਾਲਾਨਾ ਪੈਕੇਜ ਹੈ ਇਹਨਾਂ ਦਾ। 1992 ਦਾ ਬਰਥ, 5 ਫੁੱਟ 1 ਇੰਚ ਹਾਈਟ, ਪੇਰੈਂਟਸ ਰਿਟਾਇਰ ਨੇ ਸਰਕਾਰੀ ਜੌਬ ਤੋਂ ਔਰ ਮੋਹਾਲੀ ਸਿਟੀ ਨੂੰ ਬਿਲੋਂਗ ਕਰਦੇ ਨੇ। ਇਹਨਾਂ ਦੀ ਚੋਇਸ ਇਹ ਆ ਕਿ ਲੜਕਾ ਬਰਾਬਰ ਯੋਗਤਾ ਵਾਲਾ ਹੋਵੇ, ਪਿਓਰ ਵੈਜੀਟੇਰੀਅਨ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ ਔਰ ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਦਿੱਲੀ, ਨੋਇਡਾ, ਬੈਂਗਲੌਰ ਜਾਂ ਫਿਰ ਪੂਨੇ ਸਿਟੀ ਤੋਂ ਹੋਵੇ। ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਹੈ 97791 41471, 9779141471। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕਾਲ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸੰਪਰਕ ਕਰਨ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਜੌਬ ਕਰਦੀ ਹੈ ਐਜ਼ ਅ ਵੀਜ਼ਾ ਕਾਉਂਸਲਰ। 30 ਸਾਲ ਇਹਨਾਂ ਦੀ ਏਜ ਹੈ, 5 ਫੁੱਟ 2 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ। ਫਾਦਰ ਇਹਨਾਂ ਦੇ ਆਰਐਮਪੀ ਡਾਕਟਰ ਨੇ, ਮਦਰ ਆਂਗਨਵਾੜੀ ਟੀਚਰ ਨੇ ਔਰ ਕਾਸਟ ਹੈ ਇਹਨਾਂ ਦੀ ਮਜਬੀ ਸਿੱਖ। ਦੋ ਇਹਨਾਂ ਦੇ ਕੰਟੈਕਟ ਨੇ, ਪਹਿਲਾ ਹੈ 94674 28092, ਦੂਸਰਾ ਹੈ 9728088488। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਨੈਕਸਟ ਹੈ ਲੜਕੀ ਦਾ ਰਿਸ਼ਤਾ। ਲੜਕੀ ਦੀ ਉਮਰ ਹੈ 33 ਸਾਲ, ਹਾਈਟ ਹੈ 5 ਫੁੱਟ 2 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2 ਕਲਾਸ। ਫਾਦਰ ਇਹਨਾਂ ਦੇ ਆਰਐਮਪੀ ਡਾਕਟਰ ਨੇ, ਮਦਰ ਆਂਗਨਵਾੜੀ ਵਰਕਰ। ਕਾਸਟ ਹੈ ਇਹਨਾਂ ਦੀ ਮਜਬੀ ਸਿੱਖ। ਔਰ ਦੋ ਇਹਨਾਂ ਦੇ ਕੰਟੈਕਟ ਨੇ। ਪਹਿਲਾ ਹੈ 9467428092, ਦੂਸਰਾ ਹੈ 9728088488। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ। ਨੈਕਸਟ ਹੈ ਲੜਕੀ ਦਾ ਰਿਸ਼ਤਾ। ਲੜਕੀ ਡੈਨਮਾਰਕ ਕੰਟਰੀ ਵਿੱਚ ਜੌਬ ਕਰਦੀ ਹੈ। ਕੁਆਲੀਫਿਕੇਸ਼ਨ ਹੈ ਪੀਐਚਡੀ ਨਿਊਰੋ ਸਾਇੰਸ, 1992 ਦਾ ਬਰਥ, 5 ਫੁੱਟ 4 ਇੰਚ ਹਾਈਟ। ਔਰ ਲੜਕਾ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ, ਜਿਹੜਾ ਯੂਰਪ ਕੰਟਰੀ ਵਿੱਚ ਸੈਟਲ ਹੋਵੇ। ਕਰਨਾਲ ਸਿਟੀ ਨੂੰ ਬਿਲੋਂਗ ਕਰਦੇ ਨੇ। ਔਰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕੰਟੈਕਟ ਨਾ ਕਰਨ, ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਫੋਨ ਨੰਬਰ ਨੋਟ ਕਰੋ ਜੀ, 9416067415, 9416067415। ਨੈਕਸਟ ਹੈ ਲੜਕੀ ਦਾ ਰਿਸ਼ਤਾ। ਡੇਟ ਆਫ ਬਰਥ ਹੈ 28 ਮਈ 1997, ਹਾਈਟ ਹੈ 5 ਫੁੱਟ 4 ਇੰਚ। ਲੜਕੀ ਪ੍ਰਾਈਵੇਟ ਟੀਚਰ ਹੈ। ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਔਰ ਐਨਟੀਟੀ ਕੰਪਿਊਟਰ ਕੋਰਸ। ਇੱਕ ਸਿਸਟਰ ਹੈ, ਉਹ ਕੈਨੇਡਾ ਵਿੱਚ ਹੈ ਪੀਆਰ ਔਰ ਮੈਰਿਡ ਹੈ। ਇੱਕ ਬ੍ਰਦਰ ਹੈ, ਉਹ ਵੀ ਕੈਨੇਡਾ ਵਿੱਚ ਹੈ। ਕਾਸਟ ਹੈ ਜੱਟ ਸਿੱਖ। ਜ਼ਮੀਨ ਹੈ ਇਹਨਾਂ ਦੀ 8 ਏਕੜ। ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਹੁਸ਼ਿਆਰਪੁਰ ਦੇ ਆਸ-ਪਾਸ ਤੋਂ ਹੀ ਰਿਸ਼ਤਾ ਚਾਹੀਦਾ ਹੈ, ਯਾਨੀ ਕਿ ਜਲੰਧਰ, ਗੜ੍ਹਸ਼ੰਕਰ ਇਸ ਏਰੀਆ ਤੋਂ। ਔਰ ਲੜਕਾ ਐਨਆਰਆਈ ਹੋਵੇ, ਕੈਨੇਡਾ, ਆਸਟ੍ਰੇਲੀਆ ਜਾਂ ਯੂਐਸਏ ਵਿੱਚ। ਔਰ ਫੈਮਿਲੀ ਦਾ ਫੋਨ ਨੰਬਰ ਹੈ 99682 72681, 8968272681। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਵੈਲ ਸੈਟਲ ਫੈਮਿਲੀ ਤੋਂ ਹੈ, ਆਪਣਾ ਹੀ ਇਹਨਾਂ ਦਾ ਬਿਜ਼ਨਸ ਹੈ। ਨਵੰਬਰ 1986 ਦਾ ਬਰਥ, 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕੰਪਿਊਟਰ ਕੋਰਸ ਇਹਨਾਂ ਨੇ ਕੀਤਾ ਹੈ ਔਰ ਕਾਸਟ ਹੈ ਜੱਟ ਸਿੱਖ। ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਵਿੱਚ ਪੀਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਖੰਨਾ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ 98882 41507, 9888241507। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। 1997 ਦਾ ਬਰਥ ਹੈ, ਕਾਸਟ ਹੈ ਹਿੰਦੂ ਜੱਟ, ਕੁਆਲੀਫਿਕੇਸ਼ਨ ਬੀਐਸਸੀ ਨਰਸਿੰਗ ਔਰ ਲੜਕੀ ਗਵਰਨਮੈਂਟ ਜੌਬ ਕਰਦੀ ਹੈ as a nursing officer. Salary ਹੈ ਇਹਨਾਂ ਦੀ 1,10,000 ਰੁਪਏ ਇੱਕ ਮਹੀਨੇ ਦੀ। ਪੱਕੀ ਪਰਮਾਨੈਂਟ ਜੌਬ ਹੈ ਔਰ ਲੜਕਾ ਵੀ ਇਹਨਾਂ ਨੂੰ ਪੱਕੀ ਪਰਮਾਨੈਂਟ ਜੌਬ ਵਾਲਾ ਹੀ ਚਾਹੀਦਾ ਹੈ। ਕੇਂਦਰੀ ਵਿਦਿਆਲੇ ਟੀਚਰ, ਡਾਕਟਰ ਜਾਂ ਆਰਮੀ ਆਫੀਸਰ ਜਾਂ ਨੇਵੀ ਆਫੀਸਰ ਹੋਵੇ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, 62631 98239, 6263198239। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਜਿਨ੍ਹਾਂ ਦੀ ਐਡ ਅੱਜ ਨਹੀਂ ਆਈ ਜਾਂ ਮਿਸ ਹੋ ਗਈ ਹੈ, ਉਹ ਸਾਨੂੰ WhatsApp ਤੇ ਮੈਸੇਜ ਕਰ ਦੇਣ। ਔਰ ਅਗਰ ਤੁਸੀਂ ਕੋਈ ਜ਼ਰੂਰੀ ਮੈਸੇਜ ਕਰਨਾ ਹੈ ਜਾਂ ਕੋਈ ਬਾਇਓਡਾਟਾ ਭੇਜਣਾ ਹੈ ਤਾਂ ਸਿਰਫ WhatsApp ਦਾ ਹੀ ਯੂਜ਼ ਕਰਨਾ ਹੈ, ਯਾਨੀ ਕਿ 7589372162, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਮੈਸੇਜ ਕਰਨਾ ਹੈ। ਔਰ ਅੱਜ ਦੀ ਇਹ ਵੀਡੀਓ ਦੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.